ਸਤਿ ਸ੍ਰੀ ਅਕਾਲ ਦੋਸਤੋ, Pendu Kitta channel ਤੇ ਬਈ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਈ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਆਏ ਹਾਂ ਤੇ ਵੇਹਣੇ ਆ ਕੀ ਰੇਟ ਜਾਂਦਾ ਤੂੜੀ ਦਾ। ਤੇ ਜਿਹੜਾ ਦੋ ਦਿਨ ਬਈ ਆਇਆ ਨਹੀਂ ਗਿਆ, ਕੰਮ ਜੇ 'ਚ ਸੀ, ਤੇ ਅੱਜ ਵੇਹਣੇ ਕੀ ਰੇਟ ਜਾਂਦਾ। ਬੋਲੀ ਹੋ ਗਈ ਸਟਾਰਟ ਬਈ। ਤੇ ਲਓ ਬਈ, ਵੇਹਣੇ ਆ ਕੀ ਰੇਟ ਜਾਂਦਾ ਬਈ।
ਮਾੜਾ ਮੋਟਾ ਕੱਲ ਦੀ ਲਾ ਗਿਆ, ਕੱਲ ਦੀ ਲਾ ਗਿਆ।
ਹੈ। ਹਾਂ ਹਾਂ, ਜੇ ਮਾੜਾ ਮੋਟਾ ਕੋਈ ਦਾਗੀ ਆ ਸਕਦਾ।
ਬਾਈ ਤੂੜੀ ਅੰਦਰ ਦੀ ਆ, ਕੱਲ ਦੀ ਮਾੜੀ ਮੋਟੀ ਲਾਗ ਆ ਸਕਦੀ ਆ।
ਤੇ ਬਈ ਅੱਜ ਗਾਹਕ ਜੇ ਹੈ ਨੀ ਗੇ ਨੇ, ਨਗ ਹੈਗੇ ਹੈਗੇ ਬਈ।
ਆਈਆਂ ਸਾਰੀ ਬਹੁਤ ਨੱਕੀ ਭੋਲੇ ਲੱਖੀ ਗੱਲ। ਬੋਲੋ ਜੀ। ਢਾਈ ਸੌ ਰੁਪਇਆ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਰੁਪਇਆ। ਬੋਲਾਂ ਬਾਈ ਕਿਨੇ? ਤਿੰਨ ਸੌ ਰੁਪਇਆ।
ਲੋ ਜੀ, ਪਹਿਲੀ ਟਰਾਲੀ ਤੇ ਜਿਹੜਾ ਰੇਟ ਲੱਗਿਆ ਬਈ ਹੋ ਗਿਆ ਤਿੰਨ ਸੌ ਰੁਪਈਆ। ਤੇ ਅੱਜ ਨਗ ਨੁਗ ਤਾਂ ਹੈਗੇ ਆ ਬਈ, ਤੇ ਦੱਸ ਦਗੇ ਅੱਜ ਗਾਹਕ ਹੈ ਨੀ ਗੇ ਬਈ। ਦੋ ਦੋ ਚਾਰ ਦੋ ਛੇ ਦੋ ਅੱਠ ਦੋ ਦਸ, ਦਸ ਟਰਾਲੀਆਂ ਆਈਆਂ ਬਈ ਅੱਜ, ਦਸ ਨਗ ਆਏ ਆ। ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ। ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗਿਆ ਬਈ ਅੰਦਰ ਦੀ ਤੂੜੀ ਦਾ, ਉਹ ਲੱਗਿਆ ਤਿੰਨ ਸੌ ਰੁਪਈਆ।
ਵੀ ਚੰਗੀ ਆ।
ਢਾਈ ਸੌ ਰੱਖੀ ਆ ਬਸ।
ਢਾਈ ਸੌ, ਸੱਤਰ, ਪਝੱਤਰ, ਤਿੰਨ ਸੌ, ਤਿੰਨ ਸੌ ਰੁਪਇਆ।
ਸੱਤਰ ਕਰਦੇ ਯਾਰ, ਤਿੰਨ ਸੌ ਕਰ।
ਮੋਗਾ ਰੋਡ ਵਾਲਾ ਬਾਈ ਤਿੰਨ ਸੌ ਰੁਪਇਆ। ਬੋਲਣਾ ਬਾਈ ਕਿਨੇ? ਚਲੋ ਜੀ।
ਅਗਲੀ ਟਰਾਲੀ ਵੀ ਗਈ ਬਈ ਤਿੰਨ ਸੌ ਰੁਪਈਆ। ਲੋ ਵੀ, ਹੋਰ ਜੀ। ਲੋ ਵੀ, ਅਗਲੀ ਟਰਾਲੀ ਦਾ ਵੇਹਣੇ ਕੀ ਜਾਂਦਾ ਰੇਟ।
ਆ ਵੇਖੀਏ ਦੋਵੇਂ ਆ, ਦੋਵੇਂ ਲਗਾ। ਹਾਂ, ਇਹ ਬਹੁਤ ਚੰਗੀ ਆ, ਲੈ ਲਾ ਨੱਪ ਦਈਏ।
ਹੈ ਇਹਨਾਂ ਦੋਵਾਂ ਦੀ ਤੇ ਬਹੁਤ ਲੈਣੀਆਂ ਲੈਣੀਆਂ
ਹਾਂ, ਤੇ ਫਿਰ ਵੀ ਉਹ ਐਡਾ ਵੱਡਾ ਅੰਦਰ ਆ ਯਾਰ, ਕਿਉਂ ਐ ਡੇਰਾ ਲਾਦਾ
ਇਹਨਾਂ ਨੂੰ ਟਾਈਮ ਲੱਗ ਜਾਣਾ, ਮੈਨੂੰ ਤਾਂ ਕੋਈ ਚੱਕਰ ਨਹੀਂ।
ਕੋਈ ਨਹੀਂ ਖੜ ਜਾਣਗੇ, ਕਿੰਨਾ ਹੀ ਟਾਈਮ ਲੱਗਣਾ, ਪੰਡਾ ਹੈਗੀਆਂ ਬੰਦੇ ਦੋ ਲਾ ਦੇ।
ਲੈ ਲੈ, ਤਿੰਨ ਬੰਦੇ ਹੀ ਭੇਜਦੀ ਨਾਲ ਹੀ ਆ, ਦੋ ਬੰਦੇ ਬਸ।
ਲਿਖ ਬਾਈ ਓਏ। ਉਹ ਆਓ ਬਾਈ ਓਏ, ਉਹਦੇ ਜਾਏਗਾ ਤਿੰਨ ਸੌ ਰੁਪਏ ਲੈ ਲਾ ਲਓ ਭਲਾ
ਕੌਣੋਂ ਗਿਆ ਇਹ ਬੰਦੇ, ਕਿਹੜਾ ਕਹਿੰਦਾ?
ਜੱਗੇ ਕੀ ਹੋ ਗਿਆ ਓਏ? ਤੂੰ ਕਿੱਥੇ ਖੜਾ?
ਹਾਂ ਵੀ ਆ ਵੇਖ, ਇੱਧਰ ਆ ਜਾ, ਸਰਬੀ ਕੋਲੇ ਆ।
ਅੰਦਰ ਦੀ ਅੰਦਰ ਦੀ ਬਸੀ
ਬਈ ਤੂੜੀ ਬਾਹਰ ਦੀ ਐ ਨਿਕਲੂਗੀ ਹੈ ਜਲਦਾਰਾ, ਸੁੱਕੀ ਤੂੜੀ ਆ ਯਾਰ।
ਦੀ ਹੈ ਬਾਈ।
ਹੈ ਦੋ ਸੌ, ਦੋ ਸੌ, ਦੋ ਸੌ, ਦੋ ਸੌ।
ਦੋ ਸੌ ਲੱਖ।
ਹਾਂ ਬਈ, ਦੋ ਸੌ ਪੰਜ ਰੁਪਏ ਯਾਰ,
ਦਸ ਕਰ ਦੇ,
ਪੰਦਰਾਂ ਰੁਪਏ,
ਵੀਹ ਕਰ ਦੇ, ਵੀਹ ਕਰ ਦੇ,
ਪੱਚੀ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ। ਬੋਲਣਾ ਨਹੀਂ ਨਾ। ਹਾਂ ਵੀ ਜਲਦਾਰਾ, ਨਹੀਂ ਵੇਚਣੀ।
ਲਓ ਜੀ, ਰੇਟ ਲੱਗਿਆ ਦੋ ਸੌ ਪੰਤਾਲੀ ਰੁਪਏ, ਪਰ ਵੇਚੀ ਨਹੀਂ ਬਈ।
ਫਰਵਲੀ ਠੀਕ ਹੈ।
ਵਧੀਆ ਜੀ, ਕੀ ਹਾਲ ਨੇ?
ਗਾਤਾ ਹੀ ਡੈਡੀ ਨੂੰ
ਹਾਂਜੀ ਹਾਂਜੀ।
ਤੂੰ ਗਿਆ ਨਹੀਂ?
ਨਹੀਂ, ਉਹ ਕੋਲ ਕਰਨਾ ਮੈਂ ਮੈਂ
ਹਾਂ ਬੋਲੋ ਬਾਈ, ਆਪਣੀ ਹੈ ਵੀਡੀਓ ਚੰਗੀ ਹੈ, ਵਧੀਆ। ਚਲਾ
ਢਾਈ
ਉਹ ਚੰਗੀ ਤੂੜੀ ਵੇਖ ਲੈ ਕਰੋ ਯਾਰ। ਲੈ ਬਾਈ,
ਲਓ ਜੀ, ਤਿੰਨ ਸੌ ਰੁਪਈਆ ਸਿੱਧਾ ਹੀ ਬੋਲੀ ਨੀ ਲੱਗੀ ਬਈ, ਬਈ ਨੇ ਲੈ ਲਈ ਹੈਗੀ। ਤੇ ਵੇਹਣੇ ਅਗਲੀ ਟਰਾਲੀ ਦਾ ਰੇਟ।
ਖੜਿਆ, ਤੈਨੂੰ ਵੀ ਦੱਸ ਦੂੰ।
ਕੋਈ ਨਹੀਂ, ਕੋਈ ਨਹੀਂ, ਫੜੋ ਜੀ।
ਭਾਈ ਰੇਟ ਸਹੀ ਲਾਤਾ ਹੈ, ਗਾਹਕ ਹੈਗਾ ਨਾ ਤੁਹਾਡੀ ਮੱਤ ਧੱਕੇ
ਤੂੜੀ ਦੀ ਕੁਆਲਿਟੀ ਵੇਖ ਲਓ ਬਈ, ਵਧੀਆ ਬਈ ਤੂੜੀ।
ਚਲੋ ਯਾਰ, ਨਹੀਂ ਉਹ
ਖੋਲ, ਛੇਤੀ ਕਰ, ਲਿਖਾ ਲਾ, ਲਿਖ ਬਾਈ ਓਏ, ਆ ਲੈ ਜਾ।
ਬਾ ਭੇਜ ਦੋ।
ਅੱਜ ਕਿਉਂਕਿ ਦੱਸ ਦਗੇ ਬਈ ਨਾਗ ਹੈਗੇ ਆਗੇ, ਵੱਧ ਤੋਂ ਵੱਧ ਨਾਗ ਹੈਗੇ ਆ ਦਸ ਗਿਆਰਾਂ ਬਈ, ਤੇ ਅੱਜ ਗਾਹਕ ਹੈ ਨੀਗੇ, ਤਾਂ ਕਰਕੇ ਬੋਲ।
ਚਲੋ ਮੁੜ ਕੇ ਅਗਲਾ ਯਾਰ ਹੋਰ ਦੇਖ ਲਾ। ਆਹੀ ਸੀ ਨਾ।
ਹਾਂ।
ਆ ਜੀ ਦੀ ਆ ਬਾਈ,
ਹੁਣ ਆਇਆ ਵੀ ਵੱਧ ਤਾਂ ਨਾ ਲੱਗੇ।
ਅੰਦਰ ਦੀ ਆ,
ਅੰਦਰ ਦੀ, ਅੰਦਰ ਦੀ।
ਹਾਂ ਬੋਲੋ ਜੀ, ਇਹਦਾ ਵੀ ਲੈ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ। ਬੋਲਣਾ ਬਾਈ ਕਿ ਨਾ? ਹਾਂ ਬਈ, ਤਿੰਨ ਸੌ ਲਿਖ।
ਲਓ ਜੀ, ਆ ਵੀ ਗਈ ਟਰਾਲੀ ਤਿੰਨ ਸੌ। ਅੱਜ ਲੱਗਦਾ ਵੀ ਤਿੰਨ ਸੌ ਦੇ ਰੇਟ ਰਹੂਗਾ, ਤਿੰਨ ਸੌ, ਸਾਢੇ ਤਿੰਨ ਸੌ ਬਸ ਇੱਥੇ ਬਈ। ਜਿਹੜੇ ਨਗ ਰਹਿ ਗਏ ਤਿੰਨ ਰਹਿ ਗਏ ਬਈ, ਕਿਉਂਕਿ ਅੱਜ ਗਾਹਕ ਹੈ ਨੀ ਗੇ ਬਈ ਇੰਨੇ।
ਫਿਰ ਪੰਜਾਹ ਅਗਲਾ ਦਿੰਦਾ ਇਹਨਾਂ, ਮੈਂ
ਉਹ ਮਿਲ ਜਾਣਗੇ ਭਰਾਵਾ, ਤੂੰ ਪੈਸਿਆਂ ਦੀ ਕੋਈ ਟੈਨਸ਼ਨ ਨਾ ਲੈ।
ਪੰਜਾਹ ਅਗਲਾ ਵਿੱਚ ਹੀ ਰੱਖ ਜਾਂਦਾ, ਇਹ ਤੈਨੂੰ ਮੈਂ ਦੱਸਦਾ।
ਐਵੇਂ ਰੱਖ ਜਾਂਦਾ ਤੂੰ ਤੇਰੇ ਨਾਲ ਨੰਬਰ ਦੀ ਟਰਾਲੀ ਦੇ ਵੀ ਪੈਸੇ ਮੈਂ ਦੇ ਦੂੰ, ਹੋਰ ਦੱਸ। ਹਾਂ, ਕਿਲੋ ਕਲੋਨੀ
ਬਹਿਬਲ ਵਾਲਾ ਦਾ ਘਰ ਨਹੀਂ,
ਹਾਂ
ਤੁਹਾਡੀ ਮੋਗਾ ਰੋਡ ਤੇ ਬਾਈ,
ਹਾਂ, ਠੀਕ
ਉੱਥੇ ਥੱਲੇ ਨੂੰ ਪਰੇ ਨਹੀਂ ਉਤਰੇ।
ਮੋਗਾ ਰੋਡ ਆ, ਮੋਗਾ ਰੋਡ ਦਾ ਬੰਦਾ ਆ ਜਾਂਦਾ ਬੰਦਾ।
ਆ, ਸਮਝ ਗਿਆ ਮੈਂ। ਹਾਂਜੀ ਹਾਂਜੀ, ਕੋਈ ਨਹੀਂ, ਨਾਲ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਬਈ। ਕਮੈਂਟ ਕਰਕੇ ਦੱਸ ਦਿਓ ਕਿੱਥੋਂ ਕਿੱਥੋਂ ਆਪਣੀ ਵੀਡੀਓ ਵੇਖ ਰਹੇ ਨੇ।
ਹਾਂ ਹਾਂ।
ਪਹਿਲਾਂ ਤੇਰੇ ਪੰਜਾਹ ਲਵਾਉਂਗਾ ਤੂੜੀ ਵਾਲਾ।
ਚਲੋ ਬਈ,
ਆ ਆ ਗਿਆ ਅੰਕਲ, ਆ ਗਿਆ, ਖਰਚਾ ਭੁੱਲੇ।
ਉਹ ਆਈ, ਓਏ ਆਈ ਗਿਆ ਵੇ, ਆ ਗਿਆ।
ਆ ਜਾ ਅੰਕਲ, ਆ ਜਾ। ਲਾਏਗਾ ਤੂੜੀ?
ਮੁੜ ਕੇ ਲਾਉਣ ਲੱਗੇ ਪੈਸੇ ਵੱਧ ਮੰਗਦੇ।
ਪਤਾ ਪਤਾ ਹੀ
ਹਾਂ, ਠੀਕ ਹੈ। ਲਾ ਦੋਗੇ ਤੁਸੀਂ? ਹੈਂ? ਚੱਲ ਤਿੰਨ ਸੌ ਮੇਰੇ ਲਿਖ ਲਓ, ਮੇਰੇ ਲਿਖ ਲਓ, ਥੋੜੀ ਆ ਮੇਰੀ।
ਹੈ। ਤਿੰਨ ਸੌ। ਹਾਂਜੀ, ਇਹਨੂੰ ਕਰ ਬੁੱਕ
ਓਏ ਹੋਰ ਦੇ ਦੇਣੇ ਵੱਡੀਆਂ।
ਆ। ਤਿੰਨ ਸੌ ਰੁਪਿਆ ਬੋਲਾ ਬਾਈ ਕਿ ਨਾ? ਤਿੰਨ ਸੌ ਰੁਪਿਆ ਬਾਈ। ਹੈਂ
ਲਓ ਬਈ, ਇਹ ਵੀ ਗਈ ਤਿੰਨ ਸੌ ਰੁਪਈਆ।
ਆ ਮੋਗਾ ਰੋੜਾ ਕਰਾ ਕਰਨਾ ਪਾਇਆ ਇਹ ਥੋੜੀ
ਅੰਕਲ
ਲਿਖਦੇ ਤਿੰਨ ਸੌ ਬਸ, ਲੈ ਜਾਓ ਲੈਣੀ ਤਾਂ ਹੋਰ।
ਬੋਲੋ। ਐਂ ਗਈਆਂ ਸਾਰੀਆਂ ਹੀ।
ਆਈ ਗਈਆਂ ਜੀ, ਅੱਜ ਕੋਈ ਹੈ ਨਹੀਂ ਬੋਲੀ ਵਾਲਾ ਹੈ ਨਹੀਂ।
ਲਿਖ ਬਾਈ ਤਿੰਨ। ਹਾਂ ਬਾਈ,
ਲਓ ਜੀ, ਇਹ ਵੀ ਤਿੰਨ ਸੌ ਗਈ। ਅੱਜ ਟਰਾਲੀਆਂ ਹੀ ਜਾਈ ਜਾਂਦੀਆਂ ਬਈ, ਕਿਵੇਂ ਕਿ ਅੱਜ ਤੁਹਾਨੂੰ ਪਤਾ ਕਿ ਗਾਹਕ ਹੈ ਨਹੀਂਗੇ, ਟਰਾਲੀਆਂ ਹੈਗੀਆਂ ਤੂੜੀ ਵਾਲੀਆਂ ਤੇ ਅੱਜ ਗਾਹਕ ਹੈ ਨਹੀਂਗੇ, ਤਾਂ ਕਰਕੇ ਬਈ ਐਂ ਦੇਈ ਜਾਂਦੇ ਆ ਟਰਾਲੀਆਂ।
ਜਾਣਾ ਜਾ ਬਈ ਓਏ। ਉਰੇ ਆ
ਤੇ ਤੁਹਾਡੇ ਦੱਸੋ ਬਈ ਕੀ ਰੇਟ ਰੂਟ ਚੱਲੀ ਜਾਂਦਾ ਗਾ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਬਈ।
ਬਾਈ। ਤਿੰਨ ਸੌ ਗਈਆਂ ਸਾਰੀਆਂ ਹੀ ਅੱਜ।
ਲਓ ਬਈ, ਸਿਰਾ ਰੇਟ ਆ ਸਾਰਾ ਤਿੰਨ ਸੌ ਹੀ ਗਿਆ ਬਈ। ਆ ਲਾਸਟ ਟਰਾਲੀ ਰਹਿ ਗਈ, ਵੇਹਣੇ ਇਹਦਾ ਕੀ ਰੇਟ ਲੱਗਦਾ ਬਈ ਲਾਸਟ ਟਰਾਲੀ ਦਾ। ਤੂੜੀ ਵਿਖਾ ਦਈਏ ਤੁਹਾਨੂੰ। ਲਾਸਟ ਟਰਾਲੀ ਦਾ ਰੇਟ ਲੱਗਣ ਲੱਗਿਆ ਬਈ।
ਜਾਵੜਾ ਯਾਰ ਨਾਲ
ਗਈਆਂ ਗਈਆਂ ਟਰਾਲੀਆਂ ਚਲਾ।
ਕਿਹਦੇ ਨਾਲ ਜਾਏਂਗੇ ਜੀ? ਨਾ ਵੀ ਫਿਰ ਜਾਵੜੇਗਾ।
ਆਹ ਮੋਟਰ ਮੂਹਰੇ ਆ,
ਜਾਵੜਾ ਯਾਰ ਜਾਣਾ ਤਾਂ ਉਹੀ ਲਾ ਦੂਗਾ ਜੀ ਦੋਵੇਂ।
ਉਹ ਲਾ ਦੂਗਾ ਆਪੇ, ਭੋਲਾ ਹੈਗਾ ਉਹ।
ਉਹ ਬੰਦਾ ਹੈ ਨਹੀਂ ਉਹਨਾਂ ਨਾਲ ਕੱਲਾਂਗੇ ਨੂੰ ਨਹੀਂ ਜਾਂਦਾ। ਮੈਂ ਚੱਕ ਕੇ ਬਹਾ ਲਿਆ ਉਹਨੂੰ।
ਆ ਇੱਧਰ ਮੈਂ
ਨਾਲ ਲਿਆ ਕਰੋ ਬੰਦੇ, ਐਂ ਕਰਦੇ ਯਾਰ।
ਉਹ ਹੈਗਾ, ਕੋਈ ਗੱਲ ਨਹੀਂ, ਆਪੇ ਚਲਾ ਲਾ ਦੂਗਾ।
ਉਹ ਵੀ ਗੱਲ ਆ ਫਿਰ, ਐਂ ਹੋ ਚੱਲੂਗਾ ਫਿਰ। ਇੱਕ ਤਾਂ ਉਹਨਾਂ ਦੀ ਤੂੜੀ ਨਹੀਂ ਵੇਖਦੀ, ਇੱਕ ਇਹ ਖਰਾਬ ਕਰਦੇ ਆ। ਹਾਂ, ਕਿਹਦੀ ਆ ਇਹ? ਅੰਦਰੋਂ ਲੈ ਕੇ ਬਾਹਰੋਂ?
ਬਾਹਰ ਦੀ ਹੈ,
ਆਹ ਤਰੇਲ ਆ ਬਈ, ਆਵੇ ਕਿਤੇ ਥੱਲੋਂ ਵੇਖ।
ਬਾਹਰ ਦੀ ਹੈ ਕੁੜੀ ਤਾਂ ਬਾਹਰ ਦੀ ਹੈ, ਉਹ ਤਾਂ ਉਹ ਉਹਦਾ ਸੁੱਕੀ ਹੈ, ਬਾਹਰ ਦੀ।
ਇੱਧਰ ਵੇਖ, ਥੱਲੋਂ ਪੱਟ ਕੇ ਵੇਖ ਤੇ ਤਰੇਲ ਪੈਂਦੀ ਹੁਣ। ਆ ਲੈ ਜਾਂ ਤੂੰ ਦੇਖਣੀ ਆ ਸੀ।
ਢਾਈ ਸੌ ਰੁਪਏ।
ਚੱਲ ਢਾਈ ਸੌ ਬੋਲ।
ਢਾਈ ਸੌ, ਢਾਈ ਸੌ। ਹਾਂ ਬਈ, ਪੰਜਾਹ, ਸੱਠ, ਪੈਂਹਠ, ਸੱਤਰ,
ਲੈ ਜਾ ਲੈਣੇ।
ਦੋ ਸੌ ਸੱਤਰ ਰੁਪਏ ਬੋਲਾਂਗੇ ਨਾ। ਦੋ ਸੌ ਸੱਤਰ ਰੁਪਏ ਬਾਈ।
ਲਓ ਜੀ, ਲਾਸਟ ਟਰਾਲੀ ਦਾ ਜਿਹੜਾ ਰੇਟ ਲੱਗਿਆ ਬਈ ਦੋ ਸੌ ਸੱਤਰ ਰੁਪਈਏ। ਤੇ ਅੱਜ ਗਾਹਕ ਹੈ ਨਹੀਂ ਸੀਗੇ ਬਈ, ਤੇ ਦੋ ਦਿਨ ਆਪਾਂ ਆਏ ਨਹੀਂ ਗੇ, ਕਿਉਂ ਕੰਮ ਜਿਹਾ ਪੈ ਗਿਆ ਸੀਗਾ, ਕੰਮ ਜਿਹਾ ਮਾੜਾ ਜਿਹਾ। ਤੇ ਕੱਲ੍ਹ ਨੂੰ ਵੇਹਣੇ ਆ ਵੀ ਵੀ ਤਿੰਨ ਸੌ ਤੋਂ ਰੇਟ ਟੱਪ ਪਾਊਗਾ ਕਿ ਨਹੀਂ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਈ, ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਨੇ ਬਾਈ ਜੀ। ਤੋ ਲਓ ਜੀ, ਧੰਨਵਾਦ ਦੋਸਤੋ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਤੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ।